ਬਹੁਤ ਸਾਰੇ ਸੱਜਣਾਂ ਨੂੰ ਇਹ ਨਹੀਂ ਪਤਾ ਹੋਊਗਾ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਰੈਸਟੋਰੈਂਟ ਆ ਸੱਜਣੋ, ਜਿੱਥੇ ਤੁਹਾਨੂੰ ਬਹੁਤ ਕਮਾਲ ਦਾ ਖਾਣਾ ਤਾਂ ਮਿਲਦਾ ਹੀ ਮਿਲਦਾ, ਜਿੱਥੇ ਦੋ ਇੰਨੇ ਵੱਡੇ ਬੈਂਕਟ ਹਾਲ ਆ ਨਾ ਕਿ ਤੁਸੀਂ 1000 ਰੁਪਇਆ ਪਰ ਪਰਸਨ ਦੇ ਹਿਸਾਬ ਨਾਲ 250 ਬੰਦੇ ਦਾ ਵਿਆਹ ਸ਼ਾਦੀ ਪੂਰਾ ਟੌਪ ਦਾ ਕਰ ਸਕਦੇ ਆ। ਆਜੋ ਦਿੰਨੇ ਆ ਗੇੜਾ। ਲੈ ਵੀ ਸੱਜਣੋ, ਸਵਾਗਤ ਰੈਸਟੋਰੈਂਟ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਮਿਲਦੇ ਹਾਂ ਬਾਈ ਅਜੇ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਤੁਹਾਡਾ, ਸਵਾਗਤ ਹੈ ਸਰ। ਆਓ ਜੀ, welcome ਜੀ, welcome.
ਬਈ ਸੱਜਣੋ, ਜਦੋਂ ਵੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਯਾਰ ਬੜੀ ਕਮਾਲ ਟੀਮ ਆ ਤੁਹਾਡੀ ਹੈ।
ਬਿਲਕੁਲ ਜੀ, ਤੁਸੀਂ ਦੇਖੋ।
ਬਾਈ ਅਜੇ ਬਾਈ, ਜਦੋਂ ਨਾ ਆਪਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਉਂਦੇ ਆ ਤਾਂ ਬਹੁਤ ਲੋਕ ਹਜੇ ਨਹੀਂ ਜਾਣਦੇ ਹੋਣਗੇ। ਵੈਸੇ ਇੱਥੋਂ ਦੇ ਲੋਕਲ ਲੋਕਾਂ ਨੂੰ ਮੈਂ ਪੁੱਛਿਆ ਕਿਉਂਕਿ ਨਾ ਜਦੋਂ ਮੈਂ ਕਿਸੇ ਰੈਸਟੋਰੈਂਟ ਦੀ ਐਡ ਕਰਦਾ ਤਾਂ ਸਪੈਸ਼ਲ, ਤਾਂ ਮੈਂ ਉਸ ਮਸਲੇ ਤੇ, ਕਿਉਂਕਿ ਸਿਹਤ ਨਾਲ ਜੁੜਿਆ ਮਸਲਾ, ਤਾਂ ਉਸ ਮਸਲੇ ਤੇ ਮੈਂ ਥੋੜਾ ਜਿਹਾ ਉਹ ਹੋ ਜਾਂਦਾ ਕਿ ਯਾਰ ਲੋਕਾਂ ਤੋਂ ਪਤਾ ਕੀਤਾ ਜਾਵੇ, ਕਦੇ ਰੈਸਟੋਰੈਂਟ ਕਿਸੇ ਸਿਹਤ ਨੂੰ ਖਿਲਵਾੜ ਨਾ ਕਰੇ।
ਜੀ, ਬਿਲਕੁਲ ਜੀ, ਬਿਲਕੁਲ ਜੀ, ਖਿਲਵਾੜ ਨਾ ਕਰਦਾ ਹੋਵੇ, ਬਿਲਕੁਲ
ਤਾਂ ਜਦੋਂ ਮੈਂ ਇੱਥੋਂ ਦੇ ਲੋਕਲ ਲੋਕਾਂ ਨੂੰ ਪੁੱਛਿਆ, ਉਹ ਕਹਿੰਦੇ ਖਾਣੇ ਲਈ ਹਜੇ ਕੋਈ ਸਵਾਦ ਨੂੰ ਦੱਸਣ ਲਈ ਪਰਿਭਾਸ਼ਾ ਨਹੀਂ ਬਣੀ, ਨਹੀਂ ਤਾਂ ਅਸੀਂ ਦੱਸ ਦਿੰਦੇ ਕਿ ਭਾਈ ਇੱਥੇ ਆ।
ਜੀ, ਜੀ ਦੱਸ ਦਿੰਦੇ ਆ।
ਬਸ 10 ਚੋਂ 10 ਕਹੀ ਗਏ ਆ ਲੋਕ, ਹਨਾ ਬਾਈ?
ਬਿਲਕੁਲ ਜੀ, ਹਾਂ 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 ਹਾਂ, ਬਿਲਕੁਲ ਜੀ, ਬਿਲਕੁਲ।
ਤਾਂ ਸਭ ਤੋਂ ਪਹਿਲਾਂ ਆਪਾਂ ਖਾਣਾ ਸਟਾਰਟ ਕਿੱਥੋਂ ਹੁੰਦਾ?
ਖਾਣਾ ਸਟਾਰਟ ਸਰ ਸਭ ਤੋਂ ਪਹਿਲਾਂ ਸਾਡਾ ਇੱਥੇ ਹੁੰਦਾ ਹੈ ਕਿ ਜੀ, ਜਿਹੜੀ ਤੁਸੀਂ ਹੁਣੀ ਥੋੜੀ ਦੇਰ ਗੱਲ ਪਹਿਲਾਂ ਕਰਕੇ ਚੁੱਕੇ ਹੋ ਨਾ ਵੀ ਖਾਣੇ ਦੀ ਹਾਈਜੀਨ ਕਿਹੋ ਜਿਹੀ ਹੋਊਗੀ, ਕੁਆਲਿਟੀ ਕਿਹੋ ਜਿਹੀ ਹੋਊਗੀ, ਉਹਦੇ ਵਾਸਤੇ ਅਸੀਂ ਇੱਕ ਲਾਈਵ ਕਿਚਨ ਬਣਾਈ ਹੋਈ ਹੈ, ਜਿੱਥੇ ਕਿ ਜਦੋਂ ਤੁਸੀਂ ਆਰਡਰ ਦਿੰਦੇ ਹੈਗੇ ਹੋ, ਇੱਕ ਤਾਂ ਇੰਤਜ਼ਾਰ ਕਰਨਾ ਸੌਖਾ ਹੋ ਜਾਂਦਾ ਹੈਗਾ, ਬਣਦਾ ਖਾਣਾ ਕਸਟਮਰ ਦੇਖ ਰਹੇ ਨੇ, ਹਨਾ?
ਜੀ ਜੀ ਹੂੰ ਜੀ ਜੀ ਜੀ, ਹਾਂ, ਦਿਸੀ ਜਾਂਦਾ।
ਦੂਸਰਾ ਉਹ ਦੇਖ ਰਹੇ ਨੇ ਇੱਥੇ ਖਾਣਾ ਬਣਦਾ ਕਿਵੇਂ ਪਿਆ ਹੈਗਾ, ਠੀਕ ਹੈ, ਮਟੀਰੀਅਲ ਕਿਹੋ ਜਿਹਾ ਯੂਜ਼ ਹੋ ਰਿਹਾ, ਨੀਟ ਐਂਡ ਕਲੀਨੈਸ ਕਿਹੋ ਜਿਹੀ ਹੈ, ਹਾਈਜੀਨ ਕਿਹੋ ਜਿਹਾ ਕੈਸਾ ਹੈ,
ਹੂੰ। ਇੱਥੋਂ ਦੇ ਸ਼ੈਫ ਨੇ ਕਿਸ ਤਰ੍ਹਾਂ ਦੇ ਕੱਪੜੇ ਪਾਏ ਹੋਏ ਆ।
ਕੱਪੜੇ ਪਾਏ ਹੋਏ ਨੇ, ਦੇਖੋ ਸਿਰ ਢਕੇ ਹੋਏ ਨੇ, ਕਿਵੇਂ ਹਰ ਚੀਜ਼ ਪ੍ਰੋਪਰ ਰੱਖੀ ਹੋਈ ਹੈ।
ਹੂੰ ਹੂੰ
ਨੀਚੇ ਤੁਸੀਂ ਦੇਖੋਗੇ ਸਫਾਈ ਦੇਖੋ ਤੁਸੀਂ,
ਹੂੰ ਵੀ ਕੋਈ ਮੱਖੀ, ਕੋਈ ਮੱਛਰ, ਕੋਈ ਕਿਸੇ ਤਰ੍ਹਾਂ ਦੀ ਕੋਈ ਉਸ ਤਰ੍ਹਾਂ ਦੀ ਚੀਜ਼ ਕੋਈ ਨਹੀਂ ਦਿਸਣ ਨੂੰ ਮਿਲੂਗੀ ਵੀ ਜਿਹੜੇ ਬੰਦੇ ਨੂੰ ਐਵੇਂ ਲੱਗੇ ਕਿ ਯਾਰ ਉਹਨੂੰ ਹਾਂ।
ਬਿਲਕੁਲ ਜੀ, ਪਤਾ ਨਹੀਂ ਕਿਵੇਂ ਬਣ ਰਿਹਾ। ਹੋਰਾਂ ਥਾਵਾਂ ਤੇ ਨਾ ਸਭ ਕੁਝ ਹਿਡਨ ਹੁੰਦਾ ਹੈਗਾ, ਠੀਕ ਹੈ, ਇੱਥੇ ਅਸੀਂ ਹਿਡਨ ਕੁਝ ਰੱਖਿਆ ਹੀ ਨਹੀਂ ਵੀ ਆਓ ਇੱਥੇ ਖੜੇ ਹੋ, ਭਾਵੇਂ ਇੱਥੇ ਖੜੇ ਹੋ ਕੇ ਤੁਸੀਂ ਖਾਣਾ ਆਪਣਾ ਦੇਖ ਸਕਦੇ ਹੋ ਵੀ ਹਾਂ ਵੀ ਤੰਦੂਰ 'ਚ ਰੋਟੀ ਕਿਹੋ ਜਿਹੀ ਲੱਥ ਰਹੀ ਹੈ, ਤੰਦੂਰ 'ਚ ਸਾਡਾ ਸਨੈਕਸ ਲੱਗ ਰਿਹਾ ਤਾਂ ਸਨੈਕਸ ਕੈਸਾ ਲੱਗ ਰਿਹਾ ਸਾਡਾ।
ਹੂੰ।
ਇੱਥੇ ਖੜੇ ਹੋ ਕੇ ਵੀ ਕਸਟਮਰ ਇੱਥੇ ਦੇਖਦੇ ਵੀ ਹਾਂਜੀ ਕੀ ਤਿਆਰ ਹੋ ਰਿਹਾ ਹੈਗਾ ਇੱਥੇ।
ਮੈਨੂੰ ਐ ਲੱਗਦਾ ਕਿ ਹੁਣ ਤੱਕ ਨਾ ਅਸੀਂ ਜਦੋਂ ਘੁੰਮਦੇ ਆ ਵੀਰੇ, ਤਾਂ ਅਸੀਂ ਘੁੰਮਦੇ ਨਾ, ਇਹ ਗੱਲ ਮੈਨੂੰ ਪ੍ਰੀਤ ਅਕਸਰ ਕਹਿੰਦਾ ਹੁੰਦਾ ਕਿ ਆਪਾਂ ਨਾ ਉੱਥੋਂ ਖਾਣਾ ਖਾਵਾਂਗੇ ਢਾਬੇ ਜਿੱਥੇ ਕਿਚਨ ਸਾਹਮਣੇ ਆ, ਤਾਂ ਬਹੁਤ ਘੱਟ ਚਾਂਸ ਹੁੰਦੇ ਆ ਕਿ ਕਿਚਨ ਸਾਹਮਣੇ ਹੋਵੇ, ਵੀ ਜਿੱਥੇ ਤੁਹਾਡੇ ਅੱਖਾਂ ਦੇ ਸਾਹਮਣੇ।
ਜੀ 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 ਜੀ, ਸਾਹਮਣੇ, ਹਾਂ ਬਿਲਕੁਲ ਜੀ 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 ਜੀ।
ਮੈਨੂੰ ਐ ਲੱਗਦਾ ਕਿ ਯਾਰ ਕਸਟਮਰ ਦਾ ਇਹ ਹੱਕ ਆ,
ਹਾਂ ਬਿਲਕੁਲ, ਉਹ ਕੀ ਖਾ ਰਿਹਾ ਉਹਨੂੰ ਪਤਾ ਤਾਂ ਲੱਗੇ ਵੀ ਅਸੀਂ ਖਾ ਕੀ ਰਹੇ ਹੈਗੇ ਆ, ਕਿਹੋ ਜਿਹਾ ਖਾ ਰਹੇ ਆ,
ਕਿਹੋ ਜਿਹਾ ਖਾ ਰਹੇ ਆ, ਜਿਹੜੇ ਉਹਨੂੰ ਬਣਾਉਣ ਵਾਲੇ ਹੱਥ ਆ ਉਹ ਕਿਹੋ ਜਿਹੇ ਆ, ਹਨਾ, ਉਹਨੇ ਕੱਪੜੇ ਕਿਹੋ ਜਿਹੇ ਪਾਏ ਆ, ਉਹਨੇ ਹੱਥ ਧੋਤੇ ਆ, ਉਹ ਨਹਾਤਾ ਆ, ਸਫਾਈ ਹੈਗੀ ਆ, ਹਨਾ।
ਕਿਹੋ ਜਿਹੇ ਨੇ। ਬਿਲਕੁਲ ਜੀ ਬਿਲਕੁਲ, ਹਾਂ ਬਿਲਕੁਲ ਜੀ, ਹਾਂ ਬਿਲਕੁਲ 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 ਬਿਲਕੁਲ,
ਕਿਉਂਕਿ ਸਾਡੇ ਜਦੋਂ ਘਰਾਂ ਦੇ ਵਿੱਚ ਖਾਣਾ ਬਣਦਾ ਤਾਂ ਉਹ ਕਿੰਨੀ ਸਫਾਈ ਨਾਲ ਬਣਦਾ, ਸਾਡੀਆਂ ਬੀਬੀਆਂ ਕਿੰਨੀ ਸਫਾਈ ਨਾਲ ਬਣਾਉਂਦੀਆਂ, ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤਾਂ
ਤੇ ਉਹੋ ਜਿਹਾ ਫੀਲ ਸਰ ਤੁਸੀਂ ਇੱਥੇ ਲੈ ਸਕਦੇ ਹੋਗੇ ਹੋ ਸਵਾਗਤ ਦੇ ਵਿੱਚ ਜੀ।
ਜੀ ਸਵਾਗਤ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਆ ਕਿ ਐਨਵਾਇਰਮੈਂਟ ਬਹੁਤ ਕਮਾਲ।
ਬਿਲਕੁਲ ਜੀ, ਐਨਵਾਇਰਮੈਂਟ ਅਸੀਂ ਇੰਨਾ ਪੀਸ ਰੱਖਿਆ ਹੋਇਆ ਹੈਗਾ। ਦੇਖੋ ਤੁਸੀਂ, ਡਿਮ ਡਿਮ ਲਾਈਟਾਂ ਹੈਗੀਆਂ ਵਾ।
ਹੂੰ
ਇੱਕ ਬੰਦਾ ਜਦੋਂ ਅੰਦਰ ਐਂਟਰ ਕਰਦਾ ਨਾ, ਉਹਨੂੰ ਇੰਝ ਫੀਲ ਹੁੰਦਾ ਯਾਰ ਮੈਂ ਤਾਂ ਲੱਗਦਾ ਕਿਸੇ ਹਿਲ ਸਟੇਸ਼ਨ ਤੇ ਆ ਗਿਆ ਮੈਂ।
ਹੂੰ ਤੇ ਜੇ ਮੰਨ ਲਓ ਵੀ ਕੋਈ ਬੰਦਾ ਇੱਥੇ ਆ ਗਿਆ, ਵੈਸੇ ਤਾਂ ਇੱਥੇ ਸੈਪਰੇਟ ਮੇਜ਼ ਦਿੱਤੇ ਹੋਏ ਆ 10 ਬੰਦਿਆਂ ਨੂੰ, 5 ਬੰਦਿਆਂ ਨੂੰ, 4 ਬੰਦਿਆਂ ਨੂੰ, ਪਰ ਜੇ ਕੋਈ ਕਹਿੰਦਾ ਕਿ ਮੈਂ ਤਾਂ ਆਪਣੀ ਫੈਮਿਲੀ ਨਾਲ ਹੀ ਅਲੱਗ ਹੀ ਬੈਠਣਾ, ਅਸੀਂ ਤਾਂ 10-11 ਮੈਂਬਰ ਆਏ ਆ ਗੱਡੀਆਂ 'ਚ ਦੋ ਚੜ੍ਹ ਕੇ, ਅਸੀਂ ਤਾਂ ਰਿਸ਼ਤੇਦਾਰ ਆਏ ਹੋਏ ਆ, ਅਸੀਂ ਤਾਂ ਅਲੱਗ ਹੀ ਬੈਠਣਾ, ਗੱਲਾਂ ਕਰਨੀਆਂ, ਉਸ ਤਰ੍ਹਾਂ ਦਾ ਕੋਈ ਪ੍ਰਬੰਧ ਹੈਗਾ
ਹੂੰ ਜੀ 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 ਜੀ, ਹਾਂ ਬਿਲਕੁਲ ਜੀ। ਹੂੰ ਜੀ ਜੀ ਜੀ। ਉਸ ਤਰ੍ਹਾਂ ਦਾ ਆਓ ਮੈਂ ਤੁਹਾਨੂੰ ਨਾਲ ਲੈ ਕੇ ਚੱਲਦਾ, ਉਸ ਤਰ੍ਹਾਂ ਦਾ ਹੀ ਤੁਹਾਨੂੰ ਦਿਖਾਉਂਦਾ। ਸਾਡੇ ਕੋਲ ਬਹੁਤ ਹੀ ਸਪੈਸ਼ਲ ਇੱਕ ਅਸੀਂ ਪਰਸਨਲ ਡਾਈਨਿੰਗ ਰੂਮ ਬਣਾਇਆ ਹੋਇਆ ਹੈਗਾ, ਠੀਕ ਹੈ, ਜਿਹਦੇ ਵਿੱਚ ਕਿ ਫੈਮਿਲੀ ਅਗਰ ਚਾਹੁੰਦੀ ਵੀ ਨਹੀਂ ਯਾਰ ਅਸੀਂ ਇਕੱਲਿਆਂ ਨੇ ਬੈਠ ਕੇ ਇੱਥੇ ਇੰਜੋਏ ਕਰਨਾ, ਗੱਲਾਂ ਬਾਤਾਂ ਮਾਰਨੀਆਂ ਹੈਗੀਆਂ, ਤੇ ਇਸ ਤੋਂ ਹਾਂ ਤੇ ਇਸ ਤੋਂ ਵਧੀਆ ਦੇਖੋ ਕੋਈ ਆਪਸ਼ਨ ਹੈ ਹੀ ਨਹੀਂ ਹੈ।
ਜੀ? ਹੱਸਣਾ, ਮਜ਼ਾਕ ਕਰਨਾ, ਬਰਥਡੇ ਪਾਰਟੀ ਇੰਜੋਏ ਕਰਨੀ ਆ।
ਇੱਥੇ ਤੁਸੀਂ ਆਰਾਮ ਨਾਲ ਬੈਠ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੈਗੇ ਹੋ।
ਹੂੰ
ਬਿਲਕੁਲ ਸਾਊਂਡ ਪ੍ਰੂਫ, ਹਲਕਾ ਹਲਕਾ ਮਿਊਜ਼ਿਕ ਚੱਲ ਰਿਹਾ ਹੁੰਦਾ, ਬੰਦਾ ਮਿਊਜ਼ਿਕ ਦਾ ਵੀ ਮਜ਼ਾ ਲੈ ਰਿਹਾ, ਫਿਰ ਖਾਣੇ ਦਾ ਮਜ਼ਾ ਲੈ ਰਿਹਾ।
ਹਾਂ ਹੂੰ
ਦੇਖੋ ਕਿੰਨੀਆਂ ਖੁਸ਼ੀਆਂ ਡਬਲ ਹੋ ਗਈਆਂ।
ਹੂੰ ਹੂੰ ਫਿਰ ਇਕੱਲਾ ਸੈਪਰੇਟ ਆਹ ਮਾਹੌਲ ਦੇਖੋ ਕਿੰਨਾ ਕਮਾਲ ਦਿੱਤਾ ਹੋਇਆ।
ਬੰਦਾ ਕਹਿੰਦਾ ਯਾਰ ਮਜ਼ਾ ਆ ਗਿਆ ਖਾਣਾ ਖਾ ਕੇ ਯਾਰ। ਹੂੰ
ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਕਮਾਲ ਦਾ ਮਾਹੌਲ ਦਿੱਤਾ ਇਸ ਕਮਰੇ ਦੇ ਵਿੱਚ। ਇਹ ਤੁਹਾਨੂੰ ਇੱਕ ਤੁਹਾਡੇ ਪਰਿਵਾਰ ਦੇ ਮੈਂਬਰ ਵਰਗਾ ਇੱਕ ਸਰਵੈਂਟ ਮਿਲ ਜੂਗਾ ਜਿਹੜਾ ਤੁਹਾਨੂੰ ਸਰਵ ਕਰ ਦੂਗਾ ਸਾਰਾ ਕੁਝ, ਠੀਕ ਹੈ ਕਿ
ਬਿਲਕੁਲ ਜੀ, ਹਰ ਚੀਜ਼ ਅਸੀਂ ਟੇਬਲ ਤੇ ਸਰਵ ਕਰਦੇ ਹੈਗੇ ਜੀ।
ਜੀ?
ਇੱਥੇ ਸਾਡੇ ਕੋਲ ਸਾਰਾ ਮਲਟੀ ਕਿਊਜ਼ਨ ਰੈਸਟੋਰੈਂਟ ਹੈਗਾ ਵਾ।
ਜੀ।
ਇੱਥੇ ਤੁਹਾਨੂੰ Indian, South Indian, continental, Chinese, Mughlai, ਹਰ ਤਰ੍ਹਾਂ ਦਾ ਖਾਣਾ ਤੁਹਾਨੂੰ ਇੱਥੇ ਮਿਲਦਾ ਹੈਗਾ ਜੀ।
ਆਪਾਂ ਐ ਕਰੀਏ, ਥੋੜਾ ਜਿਹਾ ਕਸਟਮਰਾਂ ਦਾ ਰਿਵਿਊ ਲੈ ਲਈਏ।
ਹਾਂਜੀ ਬਿਲਕੁਲ ਜੀ, ਆਓ ਚਲੀਏ।
ਵੀਰੇ ਰੈਗੂਲਰ ਆਉਂਦੇ ਆ, ਕੱਜ ਆਏ ਆ,
ਅੱਜ ਦੂਜੀ ਤੀਜੀ ਵਾਰ ਆਏ ਹਾਂ, ਤੀਜੀ ਵਾਰ।
ਕਿਵੇਂ ਲੱਗਦਾ, ਕਿਵੇਂ ਇਹਨਾਂ ਦਾ ਖਾਣਾ ਸਰਵ ਕਰਨ ਦਾ ਤਰੀਕਾ, ਸਵਾਦ ਕਿਹੋ ਜਿਹਾ?
ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਪੂਰਾ ਇੰਜੋਏ ਕੀਤਾ ਤੁਸੀਂ ਸਾਰਿਆਂ ਨੇ? ਫੁੱਲ ਇੰਜੋਏ ਕੀਤਾ?
ਬਿਲਕੁਲ।
ਵਧੀਆ ਖਾਣਾ, ਆਨੰਦ ਆਉਂਦਾ, ਵਧੀਆ ਬੰਦੇ ਬਿਹੇਵ ਵਧੀਆ ਕਰਦੇ ਆ।
ਮਤਲਬ ਕਹਿਣ ਤੋਂ ਭਾਵ ਆਪਾਂ ਹੋਰ ਫੈਮਲੀਆਂ ਨੂੰ ਸੱਦਾ ਦੇ ਸਕਦੇ ਹਾਂ ਤੁਹਾਡੇ ਵਾਂਗੂ, ਕਿਉਂਕਿ ਜਦੋਂ ਮੈਂ ਨਾ ਬਾਹਰਲੇ ਪਾਸੇ ਤੋਂ ਆਇਆ ਤਾਂ ਇੱਥੇ ਬਹੁਤ ਕੁਝ ਲਿਖਿਆ ਹੋਇਆ ਸੀ, ਬੈਂਕਟ ਹਾਲ ਕਾਫੀ।
ਜੀ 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 ਜੀ
ਤਾਂ ਤੁਸੀਂ ਮੈਨੂੰ ਟੋਟਲ ਸਾਰਾ ਵਿਜ਼ਿਟ ਕਰਾ ਸਕਦੇ ਆ?
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਚੱਲਦੇ ਹੈਗੇ।
ਟੋਟਲ ਸਾਰਾ ਦਿਖਾ ਸਕਦੇ ਆ?
ਇਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਲੈ ਕੇ ਚੱਲਦਾ ਹੈਗਾ ਮੈਂ।
ਹਾਂ, ਇੱਕ ਗੱਲ ਹੋਰ ਵੀ ਸੀ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ, ਜਦੋਂ ਇੰਨੀ ਕੁਆਲਿਟੀ ਤੇ ਗੱਲ ਆ ਜਾਂਦੀ ਹੈ ਨਾ ਜਾਂ ਇੰਨੇ ਸੋਹਣੇ ਤੇ ਗੱਲ ਆ ਜਾਂਦੀ ਆ, ਉਦੋਂ ਕਿਤੇ ਨਾ ਕਿਤੇ ਕਿਸੇ ਬੰਦੇ ਦੇ ਦਿਮਾਗ ਦੇ ਵਿੱਚ ਇਹ ਵੀ ਆ ਜਾਂਦਾ ਕਿ ਯਾਰ ਮਹਿੰਗਾ ਨਾ ਬਾਹਲਾ ਹੋਵੇ, ਵੀ ਆਮ ਲੋਕਾਂ ਦੇ ਬਜਟ ਦੇ ਵਿੱਚ ਇਹ ਵੀ ਆਪਾਂ ਗੱਲ ਕਰ ਲਈਏ।
ਹਾਂਜੀ ਜੀ ਜੀ ਜੀ, ਚਲੋ ਹਾਂ, ਬਿਲਕੁਲ ਕਰਾਂਗੇ ਜੀ।
ਆਜੋ ਕਰਦੇ
ਤੇ ਇਹ ਗੱਲ ਮੈਂ ਤੁਹਾਨੂੰ ਉੱਪਰ ਜਾ ਕੇ ਦੱਸਾਂ, ਇਹਦਾ ਜਵਾਬ ਤੁਹਾਨੂੰ ਮੈਂ ਉੱਪਰ ਬੈਂਕਟ 'ਚ ਜਾ ਕੇ ਦੱਸਾਂਗਾ ਜੀ ਤੁਹਾਨੂੰ ਮੈਂ। ਉੱਥੋਂ ਤੁਹਾਨੂੰ ਆਈਡੀਆ ਲੱਗ ਜਾਏਗਾ ਵੀ ਹਾਂ ਬਈ ਵੀ ਇੰਨਾ ਸੋਹਣਾ ਅਸੀਂ ਚੀਜ਼ ਬਣਾਈ ਹੋਈ ਹੈ, ਵੀ ਐ ਤਾਂ ਨਹੀਂ ਵੀ ਪਤਾ ਨਹੀਂ ਕਿੰਨਾ ਕੁ ਮਹਿੰਗਾ ਹੋਏਗਾ, ਐਸਾ ਕੁਝ ਨਹੀਂ ਹੈ।
ਜੀ। ਜੀ ਹਾਂ
ਇੱਥੇ ਸਾਡੇ ਕੋਲ ਦੋ ਲਿਫਟਸ ਲੱਗੀਆਂ ਹੋਈਆਂ ਨੇ ਜੀ, ਠੀਕ ਹੈ।
ਜੀ।
ਉੱਪਰ ਜਾਣ ਵਾਸਤੇ ਕਸਟਮਰ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਆਰਾਮ ਨਾਲ ਉੱਪਰ ਨੀਚੇ ਆ ਜਾ ਸਕਦਾ ਹੈਗਾ ਜੀ।
ਵੀ ਜੇ ਉਹ ਲਿਫਟ ਯੂਜ਼ ਕਰਨਾ ਚਾਹੁੰਦਾ ਤਾਂ ਦੋ ਲਿਫਟਾਂ ਹੈਗੀਆਂ।
ਦੋ ਲਿਫਟਾਂ ਹੈਗੀਆਂ, ਮਤਲਬ ਕੋਈ ਬੰਦੇ ਨੂੰ ਪੌੜੀਆਂ ਚੜ੍ਹਨ ਦੀ ਦਿੱਕਤ ਹੈਗੀ ਹੈ ਤਾਂ ਲਿਫਟ 'ਚ ਉੱਪਰ ਨੀਚੇ ਹੋ ਸਕਦਾ ਹੈਗਾ ਜੀ। ਤੇ ਆਓ ਹੁਣ ਮੈਂ ਤੁਹਾਨੂੰ ਆਪਣੇ ਬੈਂਕੁਏਟ ਹਾਲ ਦੇ ਵਿੱਚ ਲੈ ਕੇ ਆ ਰਿਹਾ ਹੈਗਾ ਜੀ। ਇਸ ਬੈਂਕੁਏਟ ਜੀ
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਇੱਕ ਆ ਇਸ ਤਰ੍ਹਾਂ ਦਾ ਇੱਕ ਇੱਕ ਪ੍ਰੋਗਰਾਮ ਹੋ ਸਕਦਾ,
ਨਹੀਂ, ਇੱਥੇ ਦੋ ਪ੍ਰੋਗਰਾਮ ਹੋ ਸਕਦੇ ਹੈਗੇ ਜੀ।
ਇੱਕ ਇੱਕ ਹੋਰ ਆ,
ਇੱਕ ਸਾਡੇ ਕੋਲ ਬੈਂਕੁਏਟ ਹਾਲ ਹੋਰ ਵੀ ਹੈ, ਦੋ ਦਿਨੇ ਪ੍ਰੋਗਰਾਮ ਹੋ ਸਕਦੇ ਆ, ਦੋ ਰਾਤ ਨੂੰ ਹੋ ਸਕਦੇ ਹੈਗੇ ਆ ਜੀ, ਇੱਕ ਦਿਨ ਦੇ ਵਿੱਚ ਹੋ ਸਕਦੇ ਹੈਗੇ ਆ ਜੀ।
ਮਤਲਬ ਚਾਰ ਪ੍ਰੋਗਰਾਮ ਹੋ ਸਕ। ਬਾਈ ਅਜੇ ਬਾਈ ਮੈਂ ਮੋਟੀ ਜੀ ਗੱਲ ਹੀ ਕਹਿੰਦਾ ਵੀ ਇਸ ਜਗ੍ਹਾ ਤੇ ਪ੍ਰੋਗਰਾਮ ਕਰਨਾ ਸਾਰਾ ਕੁਝ ਤੁਹਾਡਾ, ਕਿੰਨੇ ਰੁਪਈਏ ਬੰਦੇ 'ਚ ਪ੍ਰੋਗਰਾਮ ਹੋ ਜੂ?
ਜੀ ਜੀ
100 ਬੰਦੇ ਦਾ ਜਿੰਨਾ ਕੁ ਮੈਨੂੰ ਅੰਦਾਜ਼ਾ ਵੀ ਇੱਥੇ 100 ਬੰਦੇ ਦਾ ਪ੍ਰਬੰਧ ਇਸ ਬੈਂਕਟ ਹਾਲ 'ਚ ਹੈਗਾ, ਤਾਂ ਕਿੰਨੇ ਕਿੰਨੇ ਰੁਪਏ 'ਚ ਬੰਦਾ?
ਬਿਲਕੁਲ ਜੀ, ਹੈਗਾ ਜੀ ਬਿਲਕੁਲ। ਤੇ ਇਹ ਜਿਹੜਾ ਬੈਂਕੁਏਟ ਹਾਲ ਹੈ ਸਾਡਾ 125 ਦੀ ਗੈਦਰਿੰਗ ਦਾ ਬੈਂਕੁਏਟ ਹਾਲ ਹੈਗਾ ਜੀ। ਜਿਹੜੀ ਆਪਾਂ ਗੱਲ ਕੀਤੀ ਕਿੰਨੇ ਪੈਸਿਆਂ 'ਚ ਹੋ ਜਾਏਗਾ, ਆਪਾਂ ਉਹਨੂੰ ਥੱਲਿਓਂ ਗੱਲ ਕਰਦੇ ਆ ਰਹੇ ਸੀ ਨਾ ਰੈਸਟੋਰੈਂਟ ਦੇ ਵਿੱਚੋਂ ਵੀ ਪਤਾ ਨਹੀਂ ਕਿੰਨਾ ਕਾ ਮਹਿੰਗਾ ਹੋਊਗਾ।
ਵੀ ਮਹਿੰਗਾ ਨਾ ਹੋਵੇ। ਹਾਂਜੀ
ਤੇ ਹੁਣ ਤੁਸੀਂ ਥੋੜਾ ਜਿਹਾ ਆਪਣੇ ਆਪ ਨੂੰ ਫੜੋ ਤੇ ਮੈਂ ਤੁਹਾਨੂੰ ਦੱਸਦਾ, ਇੱਥੇ ਤੁਸੀਂ 100 ਬੰਦਿਆਂ ਦਾ ਖਾਣਾ, ਵਧੀਆ ਫੰਕਸ਼ਨ ਜਿਹਦੇ ਵਿੱਚ ਡੈਕੋਰੇਸ਼ਨ, ਡੀਜੇ ਇਨਕਲੂਡ ਹੋਊਗਾ, 1 ਲੱਖ ਰੁਪਈਏ ਦੇ ਵਿੱਚ ਤੁਸੀਂ ਇੱਥੇ ਪ੍ਰੋਗਰਾਮ ਕਰ ਸਕਦੇ ਹੋ 100 ਬੰਦਿਆਂ ਦਾ।
ਜੀ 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 ਜੀ। ਮਤਲਬ 1000 ਰੁਪਈਆ ਬੰਦਾ,
1000 ਰੁਪਈਆ ਬੰਦਾ,
ਵਿੱਚੇ ਹੀ ਖਾਣਾ, ਜਿੰਨਾ ਮਰਜੀ ਬੰਦਾ ਖਾਓ, ਚਾਹ ਵੀ ਵਿੱਚੇ ਹੀ ਆ, ਰੋਟੀ ਵੀ ਵਿੱਚੇ ਹੀ ਆ, ਤੇ ਉਹਨੂੰ ਕੋਲਡ ਡਰਿੰਕ ਵੀ ਵਿੱਚੇ ਹੀ ਆ, ਸਨੈਕਸ ਵੀ ਵਿੱਚੇ ਹੀ ਆ, ਡੀਜੇ ਵੀ ਵਿੱਚ ਆ, ਆਹ ਡੈਕੋਰੇਸ਼ਨ ਵੀ ਵਿੱਚ ਦੇਵਾਂਗੇ,
ਚਾਹ ਵੀ ਵਿੱਚ ਹੀ, ਬਿਲਕੁਲ ਜੀ, ਕੋਲਡ ਡਰਿੰਕ ਵੀ ਵਿੱਚੇ ਹੈ, ਹਾਂਜੀ, ਸਨੈਕਸ ਵੀ ਵਿੱਚੇ ਹੀ ਹੈ, ਡੈਕੋਰੇਸ਼ਨ ਵੀ ਵਿੱਚ ਦਵਾਂਗੇ ਜੀ,
ਮਤਲਬ ਡੀਜੇ ਵੀ ਵਿੱਚ ਦੇਣਾ,
ਡੀਜੇ ਵੀ ਵਿੱਚ ਦਵਾਂਗੇ।
ਮਤਲਬ ਬੰਦੇ 100 ਗਣਾਉਣਾ, 125 ਗਣਾਉਣਾ ਤੁਸੀਂ ਤੇ ਤੁਸੀਂ 1000 ਰੁਪਈਆ ਪਰ ਬੰਦਾ ਹੀ ਲੈਣਾ ਜੇ
ਬਿਲਕੁਲ ਜੀ, ਲੈਣਾ ਜੀ। 100 ਬੰਦਿਆਂ ਦਾ ਫੰਕਸ਼ਨ ਲੱਖ ਰੁਪਏ ਦੇ ਵਿੱਚ ਇੱਥੇ ਵਧੀਆ ਆਰਾਮ ਨਾਲ ਹੋ ਜਾਊਗਾ। ਕੋਈ ਬੈਂਕੁਏਟ ਦਾ ਕਿਰਾਇਆ ਨਹੀਂ ਦੇਣਾ, ਕੋਈ ਏਸੀ ਦਾ ਖਰਚਾ ਨਹੀਂ ਦੇਣਾ, ਕੋਈ ਲਾਈਟ ਦਾ ਖਰਚਾ ਨਹੀਂ ਦੇਣਾ। ਆਣਾ, ਫੰਕਸ਼ਨ ਕਰਨਾ, ਲੱਖ ਰੁਪਈਆ ਦੇਣਾ, ਚਲੇ ਜਾਣਾ,
ਕੋਈ ਕੁੜੀ ਦਾ ਵਿਆਹ, ਕੋਈ ਮੁੰਡੇ ਦਾ, ਕੋਈ ਮੰਗਣਾ, ਤੁਸੀਂ ਕੁੜੀ ਵਾਲੇ ਪਾਸਿਓਂ ਚਾਹੇ ਮੁੰਡੇ ਵਾਲੇ ਪਾਸਿਓਂ ਆਉਣਾ ਐਵੇਂ ਅਜੇ ਬਾਈ ਨੂੰ ਕੋਟ ਪੈਂਟ ਪਾ ਕੇ ਹੀ ਆ ਤੇ ਐਂ ਉੱਠ ਜਾਣਾ।
ਬਸ ਐਂ ਹੀ ਚਲੇ ਜਾਣਾ ਜੀ।
ਫਿਰ ਮੈਨੂੰ ਵੱਡਾ ਹਾਲ ਵੀ ਦਿਖਾਓ, ਆਜੋ ਚੱਲਦੇ।
ਵੱਡਾ ਹਾਲ ਵੀ ਚਲੋ ਆਪਾਂ ਚੱਲਦੇ ਹਾਂ, ਵੱਡੇ ਹਾਲ 'ਚ ਵੀ ਚੱਲਦੇ ਹਾਂ ਹੁਣ। ਤੇ ਆਓ ਜੀ, ਹੁਣ ਮੈਂ ਤੁਹਾਨੂੰ ਆਪਣੇ ਦੂਸਰੇ ਬੈਂਕੁਏਟ ਹਾਲ ਦੇ ਵਿੱਚ ਲੈ ਕੇ ਜਾਂਦਾ, ਜਿਹਦਾ ਨਾਮ ਹੈ ਸਕਾਈ ਬੈਂਕੁਏਟ।
ਜੀ
ਇੱਥੇ ਆਪਣੇ ਕੋਲ ਦੋ ਲਿਫਟਾਂ ਲੱਗੀਆਂ ਹੋਈਆਂ ਨੇ, ਉੱਪਰ ਨੀਚੇ ਆਉਣ ਦੇ ਵਿੱਚ ਕੋਈ ਦਿੱਕਤ ਨਹੀਂ।
ਜੀ
ਕੋਈ ਬਜ਼ੁਰਗ ਕਹਿੰਦਾ ਜੀ ਯਾਰ ਮੈਂ ਪੌੜੀਆਂ ਕਿਵੇਂ ਚੜੂੰਗਾ, ਆਪਣੇ ਕੋਲ ਲਿਫਟ ਹੈਗੀ ਹੈ।
ਜੀ ਜੀ। ਆਹਾ ਹਾ, ਅਜੇ ਬਾਈ ਆਹ ਬਾਹਲਾ ਖੁੱਲਾ ਹੈ
ਇਹ ਹੁਣ ਆਪਾਂ ਆ ਗਏ ਜੀ ਸਕਾਈ ਬੈਂਕੁਏਟ ਦੇ ਵਿੱਚ, ਜਿਹਦੀ ਗੈਦਰਿੰਗ ਜਿਹੜੀ ਹੈਗੀ ਹੈ 250 ਤੋਂ 300 ਬੰਦਿਆਂ ਦੀ।
ਜੀ।
ਇੱਥੇ ਫੰਕਸ਼ਨ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ ਹੈਗਾ ਵਾ। ਤੁਸੀਂ ਨਾ ਜੀ, ਸੇਮ ਰੇਟ,
ਇਹਦਾ ਰੇਟ ਫਿਰ ਵੱਧ ਹੋਊਗਾ, ਇੱਥੇ ਵੱਧ ਲੈਂਦੇ ਭਾਵੇਂ। ਮਤਲਬ ਇੱਥੇ 20,000 ਰੁਪਏ ਬੰਦੇ ਦੇ ਵਿੱਚ ਇੱਥੇ ਵੀ ਕੋਈ ਐਕਸਟਰਾ ਚਾਰਜ ਨਹੀਂ।
ਇੱਥੇ ਵੀ ਕੋਈ ਐਕਸਟਰਾ ਚਾਰजेस ਨਹੀਂ ਹੈ ਜੀ। ਇੱਥੇ ਹਾਲ, ਏਸੀ, ਹਰ ਚੀਜ਼, ਡੈਕੋਰੇਸ਼ਨ, ਡੀਜੇ, ਸਭ ਕੁਝ ਇਨਕਲੂਡ ਹੈ ਜੀ ਇਹਦੇ ਵਿੱਚ।
ਮਤਲਬ ਇੱਥੇ ਵੀ ਜੇ 100 125 ਦਾ ਤਾਂ ਹੇਠਲਾ ਦੇਤਾ, ਜੇ 250 ਬੰਦੇ ਦਾ ਤਾਂ 200 225 ਬੰਦੇ ਦਾ ਤਾਂ ਇੱਥੇ ਦੇਤਾ।
ਜੀ। ਇੱਥੇ ਦੇਤਾ ਜੀ,
ਵਾਹ ਵਾਹ ਵਾਹ, ਮੈਨੂੰ ਲੱਗਦਾ ਵੀ ਆਹ ਸੱਜਣੋ ਮੇਰੀ ਵੀਡੀਓ ਦੇ ਵਿੱਚ ਸੱਜਣਾ ਲਈ ਗਿਫਟ ਹੈ। ਜੇ ਕਿਸੇ ਨੇ ਮਿੱਤਰਾਂ ਨੇ, ਚਾਰ ਮਿੱਤਰਾਂ ਨੇ ਰਲ ਕੇ ਪਾਰਟੀ ਪੂਰਟੀ ਕਰਨੀ ਹੋਵੇ, ਉਹਦਾ ਕੋਈ ਪ੍ਰਬੰਧ?
ਉਹਦਾ ਵੀ ਪ੍ਰਬੰਧ ਹੈਗਾ ਜੀ।
ਇਹਦੇ 'ਚ ਇੱਕ ਗੱਲ ਰਹਿ ਗਈ, ਇੱਕ ਗੱਲ ਰਹਿ ਗਈ।
ਹਾਂਜੀ ਜੀ ਜੀ ਜੀ
ਜੇ ਕੋਈ ਸੱਜਣ ਵੈਜ ਤੇ ਨਾਨ ਵੈਜ ਆਪਸ਼ਨਲ ਹੈ ਵੀ ਖਾਣਾ ਜਿਸ ਤਰ੍ਹਾਂ ਦਾ ਬੰਦਾ ਚਾਹਵੇ ਉਸ ਤਰ੍ਹਾਂ ਦਾ ਮਿਲ ਸਕਦਾ, ਤਾਂ ਉਹਦੇ ਰੇਟ 'ਚ ਵੇਰੀਏਸ਼ਨ ਹੋ ਜੂ
ਜੀ, ਬਿਲਕੁਲ ਜੀ ਬਿਲਕੁਲ। ਉਹਦੇ ਰੇਟ ਦੇ ਵਿੱਚ ਵੇਰੀਏਸ਼ਨ ਆਊਗਾ। ਦੇਖੋ, ਵੈਜ ਤੇ ਨਾਨ ਵੈਜ ਤੁਸੀਂ ਵੀ ਜਾਣਦੇ ਹੈਗੇ ਹੋ ਵੀ ਥੋੜਾ ਜਿਹਾ ਵੇਰੀਏਸ਼ਨ ਰਹਿੰਦਾ ਹੀ ਰਹਿੰਦਾ ਹੈਗਾ ਜੀ।
ਜੀ। 1000 ਰੁਪਏ ਦੇ ਵਿੱਚ ਆਪਾਂ ਵੈਜ ਦੱਸਿਆ, ਵੈਜ ਦੱਸਿਆ, ਪਰ ਜੇ ਉਹ ਨਾਨ ਵੈਜ ਮੰਗੂਗਾ, ਹੁਣ ਬੰਦਾ 1000 ਰੁਪਏ 'ਚ ਮੱਛੀ ਮੰਗੂਗਾ ਤਾਂ ਨੈਚੁਰਲ ਗੱਲ ਆ, ਨਹੀਂ ਦਿੱਤੀ ਜਾਣੀ ਜੀ।
ਵੈਜ ਦੱਸਿਆ ਹੈਗਾ ਜੀ, ਬਿਲਕੁਲ ਜੀ, ਨੈਚੁਰਲ, ਹਾਂ ਬਿਲਕੁਲ ਨਹੀਂ ਹੋਏਗੀ ਜੀ। ਹਾਂਜੀ ਹਾਂਜੀ, ਉਹਦੇ ਵਿੱਚ ਉਹਦਾ ਐਕਸਟਰਾ ਰੇਟ ਲੱਗ ਜਾਏਗਾ ਜੀ।
ਤੇ ਆਪਾਂ ਪਾਰਟੀ ਪ੍ਰਬੰਧ ਵੀ ਦਿਖਾਈਏ, ਆ ਜਾਓ, ਉਹ ਉੱਪਰਲੇ ਫਲੋਰ 'ਚ
ਹਾਂ ਬਿਲਕੁਲ ਜੀ ਬਿਲਕੁਲ। ਹਾਂ, ਪਾਰਟੀ ਪ੍ਰਬੰਧ ਆਪਣੇ ਉੱਪਰਲੇ ਫਲੋਰ ਦੇ ਉੱਤੇ ਹੈਗਾ ਜੀ, ਉਹ ਵੀ ਮੈਂ ਤੁਹਾਨੂੰ ਦਿਖਾਣਾ ਹੈਗਾ। ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਕਵਾਂਗਾ, ਆਪਾਂ ਪਿੱਛੇ ਜਿੱਥੇ ਬਫੇ ਲੱਗਦਾ ਹੈਗਾ, ਮੈਂ ਤੁਹਾਨੂੰ ਉਹ ਵੀ ਦਿਖਾਣਾ ਚਾਹਾਂਗਾ ਮੈਂ।
ਜੀ। ਜੀ ਜੀ
ਇੱਥੇ ਆਪਣੀ ਬਾਰ ਸਿਸਟਮ ਹੈਗਾ ਜੀ, ਇੱਥੇ ਸੌਫਟ ਡਰਿੰਕ ਵਗੈਰਾ ਹਰ ਚੀਜ਼ ਸਰਵ ਹੁੰਦੀ ਹੈਗੀ ਹੈ ਜੀ।
ਜੀ
ਠੀਕ ਹੈ, ਇਹ ਸੂਪ ਆ ਗਏ ਜੀ ਇੱਥੇ ਆਪਣੇ ਲੱਗਦੇ ਨੇ, ਡੈਜ਼ਰਟ ਲੱਗ ਜਾਂਦੀ ਹੈ ਜੀ ਇੱਥੇ, ਇਹ ਸਾਰਾ ਮੇਨ ਕੋਰਸ ਲੱਗ ਜਾਂਦਾ ਜੀ ਇੱਥੇ।
ਜੀ ਜੀ। ਤੁਸੀਂ ਇੱਕ ਗੱਲ ਦੇਖੋ ਕਿ ਇਹਨਾਂ ਨੇ ਭਾਂਡੇ ਭੁੰਡੇ ਕਿੰਨੇ ਕਮਾਲ ਦਿੱਤੇ ਹੋਏ ਆ ਵੀ, ਮਤਲਬ ਚੀਜ਼ ਦੇਖੋ ਤੁਸੀਂ ਕਿੰਨੀ ਆਲਾ ਦਿੱਤੀ ਹੋਈ ਆ ਵੀ ਹਾਂ ਤੁਹਾਡਾ ਰਿਸ਼ਤੇਦਾਰ ਆ ਰਿਹਾ, ਜੇ ਤੁਸੀਂ 1000 ਰੁਪਏ ਦੇ ਵਿੱਚ ਇੰਨੀ ਘੈਂਟ ਸਰਵਿਸ ਲੈ ਰਹੇ ਆ ਤਾਂ ਇਹਦਾ ਮਤਲਬ ਆਏਂ ਨਹੀਂ ਕਿ ਕਿਸੇ ਵੀ ਚੀਜ਼ 'ਚ ਖਾਨਾ ਪੂਰਤੀ ਕੀਤੀ ਹੋਈ ਹੈ, ਹਰ ਚੀਜ਼ ਨੂੰ ਸਜਾਇਆ ਹੋਇਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਈਵਨ ਤੱਕ ਕਿ ਅਸੀਂ ਸਨੈਕਸ ਵੀ ਟੇਬਲ ਤੇ ਸਰਵ ਕਰਦੇ ਹੈਗੇ ਆ ਜੀ।
ਵਾਹ ਜੀ ਭਾਈ, ਜਦੋਂ ਆਪਾਂ ਗੱਲ ਕੀਤੀ ਹੈ ਕਿ 1000 ਰੁਪਏ ਦੇ ਵਿੱਚ ਆਪਾਂ ਇੱਥੇ ਦੇ ਰਹੇ ਹਾਂ ਹਨਾ, ਸਰਵਿਸ ਸਾਰੀ।
ਜੀ ਜੀ, ਜੀ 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 ਜੀ
ਤਾਂ ਫਿਰ ਤਾਂ ਮਤਲਬ ਇਹੀ ਕੈਟਰਿੰਗ ਤੁਸੀਂ ਬਾਹਰ ਵੀ ਦੇ ਸਕਦੇ ਆ, ਜੇ ਕਿਸੇ ਨੇ ਮਤਲਬ ਵਿਆਹ ਕਰਨਾ, ਉਹਨੇ ਕਿਹਾ ਕਿ ਭਾਈ ਮੈਂ ਵਿਆਹ ਤਾਂ ਇੱਥੇ ਕਰ ਲਿਆ, ਮੈਂ ਘਰੇ ਵੀ ਕੋਈ ਪ੍ਰੋਗਰਾਮ ਆ, ਤਾਂ ਉਹਨੂੰ ਕੈਟਰਿੰਗ ਬਾਹਰ ਦੇ ਸਕਦੇ ਆ?
ਜੀ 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 ਬਿਲਕੁਲ, ਸਾਡੇ ਕੋਲ ਆਊਟਡੋਰ ਕੈਟਰਿੰਗ ਦਾ ਵੀ ਪੂਰਾ ਪ੍ਰਬੰਧ ਹੈਗਾ ਜੀ।
ਜੀ
ਜਿਹੜੇ ਕਿਸੇ ਵੀਰ ਭਰਾ ਨੇ ਆਪਣਾ ਕੋਈ ਫੰਕਸ਼ਨ ਘਰੇ ਕਰਨਾ ਹੈਗਾ ਵਾ, ਚਾਹੇ ਸ਼ਗਨ, ਰਿੰਗ ਸੈਰਾਮਨੀ, ਰੋਕਾ ਸੈਰਾਮਨੀ, ਈਵਨ ਤੱਕ ਕਿ ਬੰਦਾ ਕਹਿੰਦਾ ਮੈਂ ਵਿਆਹ ਵੀ ਕਿਤੇ ਰਿਜ਼ੋਰਟ 'ਚ ਕਰਨਾ ਜੀ 500 1000 ਬੰਦੇ ਦਾ, ਉੱਥੇ ਸਾਨੂੰ ਕੈਟਰਿੰਗ ਤੁਹਾਡੀ ਸਵਾਗਤ ਦੀ ਚਾਹੀਦੀ ਹੈ, ਕਿਉਂਕਿ ਸਾਡਾ ਖਾਣਾ ਲਾਜਵਾਬ ਹੈਗਾ।
ਜੀ ਜੀ ਜੀ।
ਅਸੀਂ ਉਹ ਵੀ ਆਊਟਡੋਰ ਕੈਟਰਿੰਗ ਦਾ ਤਾਂ ਉਸ ਨੂੰ ਸਰਵਿਸ ਦੇਵਾਂਗੇ ਜੀ।
ਤੇ ਬਾਕੀ ਜਿਵੇਂ ਅੱਜ ਕੱਲ੍ਹ ਰਿਵਾਜ ਚੱਲਿਆ ਹੋਇਆ, ਉਹ ਕੀ ਕਹਿੰਦੇ ਹੁੰਦੇ ਆ ਵਿਆਹਾਂ ਨੂੰ ਜਿਹੜੇ ਦੂਸਰੇ ਸ਼ਹਿਰਾਂ ਦੇ ਵਿੱਚ ਜਾ ਕੇ ਕਰਦੇ ਆ?
ਡੈਸਟੀਨੇਸ਼ਨ ਵੈਡਿੰਗ, ਬਿਲਕੁਲ ਬਿਲਕੁਲ, ਇੱਥੇ ਤੁਸੀਂ ਡੈਸਟੀਨੇਸ਼ਨ ਵੈਡਿੰਗ ਵੀ ਪਲਾਨ ਕਰ ਸਕਦੇ ਹੈਗੇ ਹੋ।
ਹਾਂ ਹਾਂ ਹਾਂ
ਸਾਡੇ ਕੋਲ ਦੋ ਹਾਲ ਨੇ, ਜਿਵੇਂ ਤੁਹਾਨੂੰ ਦੱਸਿਆ, ਇੱਕ 125 ਦੀ ਗੈਦਰਿੰਗ ਦਾ, ਇੱਕ 250 ਤੋਂ 300 ਦੀ ਗੈਦਰਿੰਗ ਦਾ। ਇੱਕ ਲਾਊਂਜ ਦਿਖਾਇਆ ਅਸੀਂ ਤੁਹਾਨੂੰ, ਠੀਕ ਹੈ, ਉੱਥੇ ਵੀ ਤੁਸੀਂ ਆਪਣੀ ਡੈਸਟੀਨੇਸ਼ਨ ਵੈਡਿੰਗ ਪਲਾਨ ਕਰ ਸਕਦੇ ਹੋ।
ਜੀ। ਵਾਹ ਵਾਹ। ਆ ਜਾਓ ਹੁਣ ਉੱਪਰ ਚੱਲਦੇ ਆਪਾਂ।
ਚਲੋ ਜੀ।
ਆ ਗਿਆ ਬਾਈ ਉੱਪਰਲਾ ਟੌਪ ਫਲੋਰ
ਜੀ, ਇਹ ਸਾਡਾ ਰੂਫਟਾਪ ਹੈ ਜੀ।
ਜੀ। ਤੇ ਇੱਧਰਲੇ ਇੱਥੇ ਕਰ ਸਕਦੇ ਆ ਪਾਰਟੀ ਪੂਰਟੀ
ਇੱਥੇ ਪਾਰਟੀ ਐਨ ਵਧੀਆ ਡੀਜੇ ਨਾਈਟ, ਮੁੰਡੇ ਖੁੰਡੇ ਇੱਥੇ ਆ ਕੇ ਆਪਣਾ ਵਧੀਆ ਇੰਜੋਏ ਕਰ ਸਕਦੇ ਹੈਗੇ। ਕੋਈ ਵੀ ਤੁਸੀਂ ਪਾਰਟੀ ਕਰਨੀ ਹੋਵੇ, ਡੀਜੇ ਪਾਰਟੀ ਕਰਨੀ ਹੋਵੇ, ਬਹੁਤ ਵਧੀਆ ਇੱਥੇ ਤੁਹਾਨੂੰ।
ਆ। ਇੱਧਰਲੇ ਪਾਸੇ ਬਾਰ ਬਣਿਆ ਹੋਇਆ
ਇੱਥੇ ਸਾਡਾ ਬਾਰ ਬਣਿਆ ਹੋਇਆ ਜੀ। ਇੱਥੇ ਸਾਡੇ ਕੋਲ ਦੋ ਆਪਸ਼ਨ ਹੈਗੀਆਂ ਜੀ।
ਜੀ।
ਇਹ ਇੱਕ ਇਨਡੋਰ ਹੈਗਾ, ਇੱਕ ਆਊਟਡੋਰ ਵੀ ਹੈਗਾ ਜੀ।
ਜੀ
ਇਹ ਜਿੱਥੇ ਹੁਣ ਆਪਾਂ ਖੜੇ ਹਾਂ, ਇੱਥੇ ਇਨਡੋਰ ਹੈ ਜੀ।
ਜੀ।
ਏਸੀ ਵਗੈਰਾ ਲੱਗੇ ਹੋਏ ਨਾ, ਫੁੱਲ ਚਿਲਡ, ਮਤਲਬ ਪੂਰਾ ਬੰਦਾ ਮਜ਼ਾ ਕਰਦਾ ਇੱਥੇ ਆਂਦਾ, ਜਦੋਂ ਬੈਠਦਾ ਤਾਂ ਪੂਰਾ ਫੁੱਲ ਇੰਜੋਏ ਕਰਕੇ ਜਾਂਦਾ ਜੀ ਇੱਥੇ।
ਜੀ। ਤੇ ਆਊਟਡੋਰ
ਇੱਥੇ ਡੀਜੇ ਲੱਗਿਆ ਹੋਇਆ ਸਾਡਾ, ਜਿਹਨੇ ਨੱਚਣਾ ਕਰਨਾ, ਇੱਥੇ ਖੂਬ ਲੋਕੀ ਨੱਚਦੇ ਨੇ ਤੇ ਆਪਣੀ ਐਨ ਮਜ਼ੇ ਲੈਂਦੇ ਹੈਗੇ ਜੀ ਪੂਰੇ।
ਕਿਸੇ ਕਮਰਸ਼ੀਅਲ ਪਾਰਟੀ ਹੈ, ਕੋਈ ਨਿੱਜੀ ਪਾਰਟੀ ਹੈ, ਉਹਦੀ ਮਰਜ਼ੀ ਹੈ ਕਿ ਉਹ ਕਿਸ ਤਰ੍ਹਾਂ ਦਾ ਵਰਤਦਾ।
ਉਹਦੀ ਮਰਜ਼ੀ ਹੈ ਡੀਜੇ, ਹਾਂ, ਕਿਹੋ ਜਿਹੇ ਡੀਜੇ ਉਸਨੇ ਗਾਣੇ ਕੈਸੇ ਕੀ ਚਲਾਣਾ ਹੈਗਾ, ਉਹ ਸਭ ਪੂਰਾ ਇੰਜੋਏ ਹੈ ਜੀ। ਪੂਰਾ ਸਾਡੇ ਕੋਲ ਫੁੱਲ ਫਲੈਜ ਇੱਥੇ ਸਿਸਟਮ ਲੱਗਿਆ ਹੋਇਆ ਡੀਜੇ ਦਾ ਜੀ।
ਤੇ ਆ ਇੱਧਰਲੇ ਪਾਸੇ ਆਊਟਡੋਰ ਫਰਨੀਚਰ ਲੱਗਿਆ ਹੋਇਆ
ਹਾਂਜੀ, ਇਹ ਸਾਡਾ ਆਊਟਡੋਰ ਆ ਗਿਆ ਜੀ।
ਜੀ। ਇੱਥੇ ਤੁਸੀਂ ਬਾਹਰ ਸ਼ਹਿਰ ਦਾ, ਮੌਸਮ ਦਾ, ਰਾਤ ਦਾ, ਲਾਈਟਿੰਗ ਦਾ ਆਨੰਦ ਲੈ ਸਕਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸਰਵਿਸ ਇੱਥੇ ਵੀ ਮਿਲ ਜੂਗੀ
ਇੱਥੇ ਵੀ ਪੂਰੀ ਸਰਵਿਸ ਮਿਲ ਜੂਗੀ ਜੀ।
ਜੀ।
ਰਾਤ ਨੂੰ ਤਾਂ ਵੈਸੇ ਹੀ ਇੱਥੇ ਮਾਹੌਲ ਬਹੁਤ ਸੋਹਣਾ ਬਣਿਆ ਹੁੰਦਾ ਹੈਗਾ, ਹਨੇਰਾ ਹੁੰਦਾ ਹੈਗਾ, ਲਾਈਟਾਂ ਜਗ ਰਹੀਆਂ ਹੁੰਦੀਆਂ ਹਲਕੀਆਂ ਹਲਕੀਆਂ ਜੀਆਂ, ਤੇ ਬਹੁਤ ਮਜ਼ਾ ਆਉਂਦਾ। ਜਿੱਦਣ ਮੌਸਮ ਬੜਾ ਵਧੀਆ ਹੁੰਦਾ, ਉਦੋਂ ਤਾਂ ਮੈਂ ਕਹਿੰਦਾ ਬਾਈ ਜੀ ਨਜ਼ਾਰਾ ਹੀ ਆ ਜਾਂਦਾ ਹੈਗਾ।
ਹਾਂ ਵੀ ਜਿੱਦਾਂ ਸਪੈਸ਼ਲ ਉਸ ਦਿਨ ਤਾਂ ਤੁਹਾਨੂੰ ਫੋਨ ਕਰਕੇ ਬੁਕਿੰਗ ਲੈਣੀ ਪਊਗੀ ਟੇਬਲਾਂ ਦੀ ਜਿਸ ਦਿਨ।
ਬਿਲਕੁਲ, ਸਾਡੇ ਕੋਲ ਐਡਵਾਂਸ ਬੁਕਿੰਗਸ ਆ ਜਾਂਦੀਆਂ ਜੀ ਆਪਣੇ ਆਪ। ਜਿੱਦਣ ਮੌਸਮ ਪਲੇਜ਼ੈਂਟ ਹੁੰਦਾ, ਉਦੋਂ ਤਾਂ ਲੋਕਾਂ ਦੀ ਫੋਨ ਤੇ ਫੋਨ ਵੇਟਿੰਗ ਸ਼ੁਰੂ ਹੋ ਜਾਂਦੀ ਹੈਗੀ ਹੈ।
ਵਾਹ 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 ਵਾਹ। ਇਹ ਮੈਂ ਨਾ ਤੁਹਾਨੂੰ ਇੱਕ ਫੁੱਲ ਫੀਚਰਡ ਇੱਕ ਰੈਸਟੋਰੈਂਟ, ਦੋ ਬੈਂਕਟ ਹਾਲ, ਇੱਕ ਬਾਰ, ਬਹੁਤ ਸ਼ਾਨਦਾਰ। ਸਾਰੇ ਕਾਸੇ ਦਾ ਵਿਜ਼ਿਟ ਕਰਾਇਆ, ਪਰ ਇਹ ਵਿਜ਼ਿਟ ਤੁਹਾਡੇ ਕੈਮਰੇ ਨਾਲ ਤੁਹਾਡਾ ਸਵਾਦ ਤੁਹਾਨੂੰ ਨਹੀਂ ਆਉਣਾ, ਤੁਹਾਨੂੰ ਆਉਣਾ ਹੈ ਸਵਾਦ ਇੱਥੇ ਆ ਕੇ, ਤੁਹਾਨੂੰ ਸਵਾਦ ਆਉਣਾ ਇੱਥੋਂ ਦੇ ਸਟਾਫ ਨੂੰ ਮਿਲ ਕੇ। ਤੁਸੀਂ ਮਿਲਣਾ ਚਾਹੁੰਦੇ ਹੋ, ਤੁਸੀਂ ਕੋਈ ਬੁਕਿੰਗ ਲੈਣਾ ਚਾਹੁੰਦੇ ਹੋ, ਤੁਸੀਂ ਟੇਬਲ ਬੁੱਕ ਕਰਨਾ ਚਾਹੁੰਦੇ ਹੋ, ਤੁਸੀਂ ਕਿਸੇ ਵੀ ਤਰ੍ਹਾਂ ਦਾ ਬੈਂਕਟ ਹਾਲ ਬੁੱਕ ਕਰਨਾ ਚਾਹੁੰਦੇ ਹੋ, ਤੁਸੀਂ ਖਾਣੇ ਵਾਲਾ ਟੇਬਲ ਬੁੱਕ ਕਰਨਾ ਚਾਹੁੰਦੇ ਆ, ਤਾਂ ਤੁਸੀਂ ਕੀ ਕਰੋ ਕਿ ਨੰਬਰ ਕਰੋ ਨੋਟ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ। ਇੱਕ ਗੱਲ ਹੋਰ, ਬਹੁਤ ਸਾਰੇ ਸੱਜਣਾ ਦੇ ਨਾ ਕਈ ਵਾਰੀ ਖਿਆਲ ਹੁੰਦੇ ਆ ਕਿ ਯਾਰ ਜਿਹੜਾ ਵਿਆਹ ਹੈ ਨਾ ਉਹ ਅਸੀਂ ਕਰੀਏ ਕਿ ਥੋੜਾ ਬਾਹਰ ਚੱਲੀਏ, ਆਪਾਂ ਬਾਹਰ ਨੂੰ ਨਿਕਲੀਏ, ਤਾਂ ਉਹਦੇ ਲਈ ਵੀ ਤੁਹਾਡੇ ਕੋਲੇ ਆਪਸ਼ਨ ਆ ਕਿ ਚਾਹੇ ਤੁਸੀਂ ਮੋਗੇ ਦੇ ਆ, ਚਾਹੇ ਤੁਸੀਂ ਪਠਾਨਕੋਟ ਦੇ, ਚਾਹੇ ਤੁਸੀਂ ਕਿਤੋਂ ਦੇ ਵੀ ਹੈਗੇ ਆ, ਤਾਂ ਤੁਹਾਡਾ ਮਨ ਆ ਕਿ ਯਾਰ ਕਿਤੇ ਹੋਰ ਜਾ ਕੇ ਸ਼ਾਦੀ ਕਰਦੇ ਆ, ਤਾਂ ਉਹਦੇ ਲਈ ਵੀ ਤੁਸੀਂ ਅੰਮ੍ਰਿਤਸਰ ਦੇ ਇਸ ਰੈਸਟੋਰੈਂਟ ਦੇ ਇਹਨਾਂ ਬੈਂਕਟ ਹਾਲਾਂ ਨੂੰ ਚੁਣ ਸਕਦੇ ਆ। ਨੰਬਰ ਨੋਟ ਕਰ ਲਓ, ਕਿਸੇ ਦਿਨ ਆਇਓ ਪਰਿਵਾਰ ਸਮੇਤ, ਖਾਣਾ ਖਾ ਕੇ ਜਾਇਓ, ਤੁਹਾਨੂੰ ਪਤਾ ਲੱਗੂਗਾ, ਰਿਵਿਊ ਜ਼ਰੂਰ ਦਿਓ।